ਕੁਛ ਨਹੀਂ ਬੇਬੇ, ਮੈਂ ਉਹ ਪੁੱਛਦੀ ਸੀ ਸਬਜ਼ੀ ਸੁਬਜੀ ਨੀ ਲਿਆਉਣੀ, ਕੁੜੀ ਨੇ ਆਉਣਾ ਸੀ।
ਤੇ ਤੁਸੀਂ ਲਿਆਉਣੀ, ਬੇਬੇ ਨੇ ਥੋੜ੍ਹਾ ਲਿਆਉਣੀ ਆ।
ਤੇ ਕਹਿਣਾ ਸੀ ਪਿੱਦੇ ਨੂੰ ਲੈ ਆਉਂਦਾ।
ਤੇ ਪਿੱਦਾ ਗਿਆ ਵਾ ਸ਼ਹਿਰ ਤੇ ਉਹ ਮੰਗਾ ਲਓ।
ਉਹਨੇ ਫੋਨ ਹੀ ਨੀ ਚੱਕਿਆ, ਫੋਨ ਤਾਂ ਮੈਂ ਲਾਇਆ ਸੀ।
ਆਪੇ ਫੇਰ ਮੁੜ ਜੂ।
ਹੋਰ ਮੁੜ ਕੇ ਮੌਕੇ ਤੇ ਆ ਕੇ ਘਰੇ ਬਹਿ ਗਏ, ਫਿਰ ਕੀ ਕਰਾਂਗੇ? ਫਿਰ ਲਿਆਵਾਂਗੇ, ਭੱਜਾਂਗੇ ਆਪਾਂ। ਨੇੜੇ ਤੇ ਕਿਹੜਾ ਬਾਜ਼ਾਰ ਆ?
ਜਦੋਂ ਤੁਹਾਨੂੰ ਫੋਨ ਆਇਆ ਤੇ ਤੁਹਾਨੂੰ ਫਿਕਰ ਹੋਣਾ ਚਾਹੀਦਾ।
ਮੈਂ ਆਖਿਆ ਸੀ, ਉਹਨੇ ਫੋਨ ਨਹੀਂ ਚੱਕਿਆ।
ਕਿ ਪਹਿਲਾਂ ਬੇਬੇ ਦੀ ਮੋਹਰ ਲਾਉਣੀ ਹੈ?
ਫੋਨ ਤਾਂ ਰੱਖਦਾ ਸਾਇਲੈਂਟ ਕਰਕੇ ਬੇਬੇ ਉਹ, ਜੇ ਆਨੇ ਤਾਂ ਗਲ ਪੱਟਣ ਨੂੰ ਆਉਂਦਾ।
ਤੇ ਲੜਾਈ ਕਾਹਦੀ ਹੈ? ਜੇ ਹੁਣ ਨਾ ਵੀ ਆਊਗਾ ਲੈ ਕੇ ਸਬਜ਼ੀ ਤੇ ਦੁਬਾਰਾ ਫੇਰ ਮੋੜ ਦਿਓ, ਚਾਹ ਧਰ ਦਿਓ ਜੇ ਪਹਿਲਾਂ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਫੋਨ ਸਾਇਲੈਂਟ ਰੱਖਦਾ ਕਿਉਂ ਆ।
ਉਹ ਆਂਹਦਾ ਘਰੋਂ ਫੋਨ ਆ ਜਾਊਗਾ, ਕਦੇ ਸੱਸ ਬਿਮਾਰ ਹੁੰਦੀ, ਕਦੇ ਨੂੰਹ ਬਿਮਾਰ ਹੁੰਦੀ, ਉਹ ਕਹਿੰਦਾ ਚੱਲ ਆਪੇ ਜੱਬ ਮੁੱਕ ਕਰੂ ਉਹਨਾਂ ਦਾ।
ਸੱਸਾਂ ਸਹੁਰਿਆਂ ਦੇ ਤਾਂ ਬੇਬੇ ਉਹਨੂੰ ਜਲਨੀ ਬਥੇਰੀ ਹੁੰਦੀ, ਜਾਂਦਾ ਹੀ ਨਹੀਂ ਛੇਤੀ ਲੈ ਕੇ।
ਤੇ ਹੋਰ?
ਹਾਂ, ਫੋਨ ਕਰੀ ਜਾਂਦੀ ਰਹਿੰਦੀ ਆ, ਉਦੋਂ ਉੱਥੇ ਕਰਨਾ
ਉਹ ਤਾਂ ਹੀ ਨੀ ਗਾ ਵੀ ਉੱਥੇ ਮੈਂ ਇੱਕ ਬੈਠਾ ਹੋਊਂਗਾ ਮਿੱਤਰਾਂ ਬੇਲੀਆਂ 'ਚ।
ਨਾ।
ਤੇ ਮਗਰੋਂ ਫੋਨ ਜਾ ਵੜਿਆ ਤੇ ਫੇਰ ਨਾ ਜਵਾਬ ਦੇਣ ਜੋਗਾ ਤੇ ਨਾ ਆਉਣ ਜਾਣਾ ਹੀ ਪੈਣਾ।
ਜਾਣਾ ਹੀ ਪੈਣਾ।
ਉਹ ਅੱਜ ਜੱਬ ਹੀ ਨਬੇੜਿਆ ਉਹਨੇ, ਹੱਥ ਨਾਲ ਕੇ ਘਰੇ ਗੱਲ ਕਰਦਾ।
ਫੋਨ ਕਰ ਲੈਂਦਾ ਸਾਇਲੈਂਟ, ਮੱਥਾ ਮਾਰ। ਬਸ। ਹੁਣ ਆਊਗਾ ਘਰੇ ਤਾਂ ਫੇਰ ਆਊ, ਉਦੋਂ ਨੂੰ ਭਲਾ ਉਹ ਬਾਹਰ ਜਾ ਕੇ ਖੜ ਜਾਣ।
ਚੱਲ ਆ ਜਾਣਗੇ ਤਾਂ ਆਇਆ ਤੋਂ ਲਿਆਊ ਸਬਜ਼ੀ, ਆਪਾਂ ਨੂੰ ਤਾਂ ਕੋਈ।
ਅੱਜ ਤਾਂ ਗਵਾਂਢਣ ਵੀ ਨਹੀਂ ਆਈ ਹਜੇ, ਨਹੀਂ ਇਹਨੂੰ ਵੀ ਪੁੱਛ ਲੈਂਦੀ, ਕੋਈ ਵੀ ਖੜਾ ਹੁੰਦਾ ਤਾਂ ਉਹਨਾਂ ਤੋਂ ਹੀ ਘੱਲ ਕੇ ਮੰਗਾ ਲੈਂਦੇ।
ਸ਼ਹਿਰੋਂ ਹੀ ਆਉਣੀ ਸਬਜ਼ੀ, ਆਊਗੀ ਆਥਣੀ, ਰੋਟੀਆਂ ਤਾਂ 10 ਵਜੇ ਖਾਣੀਆਂ।
ਆਪੇ ਆਪਾਂ ਨੂੰ ਕੀ, 10 ਵਜੇ ਬਣਾ ਲਾਂਗੇ ਫਿਰ, ਆਪਾਂ ਤਾਂ ਬਣਾਉਣੀਆਂ ਹੀ ਆ।
ਹਾਂ, ਵੇਖ ਲਓ ਹੁਣ, ਜਦੋਂ ਤੜਕੇ ਦਾ ਫੋਨ ਆਇਆ ਤੇ ਉਦੋਂ ਤੂੰ ਚੱਕੀ ਦੀ ਸਕੂਟਰੀ ਤੇ ਸਬਜ਼ੀ ਸੁਬਜ਼ੀ ਲੈ ਆਉਂਦੀ।
ਬੇਬੇ ਫੇਰ ਆਖ ਦਿੰਦਾ ਆਪ ਤੁਰੀ ਫਿਰਦੀ ਆਂ।
ਤੇ ਆਖੀ ਜਾਵੇ।
ਮੈਂ ਧੁੱਪ ਇੰਨੀ ਚ ਕਿਵੇਂ ਜਾਵਾਂ?
ਬਸ ਰੌਲਾ ਤਾਂ ਹੈ, ਉਹਦਾ ਨਾਂ ਐਵੇਂ ਲਈ ਜਾਂਦੀ ਹੈ ਵੀ ਉਹ ਜਾਣ ਕੇ ਨਹੀਂ ਜਾਣ ਦਿੰਦਾ।
ਇੰਨੀ ਧੁੱਪ ਆ, ਦੱਸ ਮੈਂ ਕਿਵੇਂ ਜਾਵਾਂ?
ਹਾਂ, ਗਰਮੀ ਬਹੁਤ ਹੈ।
ਜੀ ਨਹੀਂ ਕਰਦਾ।
ਇਹ ਤਾਂ ਬਹੁਤ ਵਧੀਆ। ਤੇ ਤੂੰ ਮੈਨੂੰ ਦੱਸਦੀ, ਮੈਂ ਆਟੋ ਤੇ ਜਾ ਵੜਦੀ।
ਆਟੋ ਜਾਣਾ ਜੇ ਦੋ ਵਹੀਕਲ ਖੜੇ ਘਰੇ। ਹਾਏ ਨੀ ਮੈਂ ਲੁੱਟੀ ਗਈ। ਨੀ ਕਿੱਡਾ ਸੋਹਣਾ ਸੁਨੱਖਾ ਸੀ। ਨੀ ਐਡਾ ਉੱਚਾ ਲੰਮਾ।
ਦੱਸ।
ਹਾਏ ਹਾਏ ਨੀ ਕੜੀ ਵਰਗਾ ਜਵਾਨ। ਹਾਏ ਹਾਏ ਨੀ ਕਿਤੇ ਨੀ ਥਿਆਉਣਾ ਵੇ, ਤੂੰ ਕਿਉਂ ਤੁਰ ਗਿਆ ਛੱਡ ਕੇ? ਹਾਏ ਵੇ ਗਲੀਆਂ 'ਚ ਗੇੜੇ ਮਾਰਦਾ ਹੁੰਦਾ ਸੀ। ਅੜਦੀ ਸਾਂ, ਤੁਰਦੀਆਂ ਫਿਰਦੀਆਂ ਨੂੰ ਛੇੜਦਾ ਹੁੰਦਾ ਸਾਂ।
ਹਾਏ।
ਤੇ ਉਹੀ ਤਾਂ ਗੱਲ ਪੁੱਛ ਕੇ ਆਈ।
ਹਾਏ। ਨੀ ਐਡਾ ਸੋਹਣਾ ਚਿੱਟਾ ਸ਼ਪੈਦੇ ਵਰਗਾ, ਨੀ ਬਾਹਲਾ ਹੀ ਸੋਹਣਾ ਮੋਟਾ ਡਾਢਾ, ਨੀ ਮਾਂ ਜੀ, ਹਾਏ ਹਾਏ।
ਮਾਰੇ ਤੇ ਟੰਬਾ ਬਾਹਰ ਕੱਢ। ਕੀ ਹੋਇਆ ਤੈਨੂੰ?
ਨੀ ਮਾਂ ਜੀ।
ਕੀ ਹੋਇਆ ਹੈ?
ਹਾਏ ਹਾਏ, ਨੀ ਮਾਂ ਜੀ।
ਲੈ ਤਾਂ ਮਾਂ ਜੀ ਮਾਂ ਜੀ ਕਰੀ ਜਾਂਦੀ, ਗੱਲ ਵੀ ਕੋਈ।
ਬਾਹਲਾ ਹੀ ਦੁੱਖ ਲੱਗਿਆ।
ਸਾਡੇ ਘਰੇ ਸੁੱਖੀ ਸਾਂਦੀ।
ਹਾਏ। ਨੀ ਭੈਣੇ, ਤੁਹਾਡਾ ਟੀਟੂ ਮੁੱਕ ਗਿਆ, ਮੈਨੂੰ ਤਾਂ ਕਿਸੇ ਨੇ ਦੱਸਿਆ ਸੀ।
ਲੈ ਦੱਸ ਸਾਡਾ ਕੀ
ਹਾਲ ਤੇਰੇ ਸਾਡਾ ਟੀਟੂ ਚੰਗਾ ਭਲਾ, ਕਿਹਨੇ ਕਿਹਾ ਤੈਨੂੰ?
ਹਾਏ।
ਸਾਂਦੀ ਤੂੰ ਵੈਣ ਪਾਈ ਜਾਂਦੀ ਘਰੇ ਆ ਕੇ।
ਹੈਂ? ਅੱਜ ਤਾਂ ਚੁੱਪ ਕੀਤੀਆਂ ਬੈਠੀਆਂ।
ਤੁਹਾਡਾ ਟੀਟੂ ਨਹੀਂ, ਉਹ ਤਾਂ ਮੈਨੂੰ ਲੱਗਦਾ ਹੋਰ ਨਾਂ ਦੱਸਿਆ ਸੀ, ਮੈਂ ਤਾਂ ਭੁੱਲ ਗਈ ਭੈਣੇ, ਮੈਂ ਤਾਂ ਗਲਤ ਘਰੇ ਆ ਗਈ।
ਡੰਡਾ ਲਿਆਣੀ ਚੱਕ ਕੇ
ਹਾਏ।
ਆ ਲੈ, ਆ ਫੜ।
ਬਣਾਵਾਂ ਵੀ ਮੈਂ ਤਾਂ ਰੋਂਦੀ ਫਿਰਦੀ ਸਾਡੇ ਘਰੇ।
ਨੀ ਭੈਣੇ, ਮੈਂ ਤਾਂ ਗਲਤ ਘਰੇ ਆ ਗਈ, ਨੀ ਭੱਜ ਲੈ।
ਫੜ ਲੈ, ਫੜ ਲੈ, ਭੱਜਣਾ ਨਹੀਂ।
ਬੇਬੇ, ਮੈਂ ਤਾਂ ਭਜਾ ਆਈ ਉਹਨੂੰ, ਇਹ ਕੀ ਸੀ ਲੈ, ਬਿਨਾਂ ਮਤਲਬ ਤੋਂ ਰੋਣ ਲੱਗ ਗਈ ਘਰੇ ਆ ਕੇ।
ਤੈਨੂੰ ਤਾਂ ਸਰੇ ਕੁਛ ਨਹੀਂ, ਡਾਂਗ ਲੈਂਦੀ ਚੱਕ ਤੇ ਮੂੰਹ ਲੈਂਦੀ ਪਾ।
ਨੀ ਬੇਬੇ, ਕਮਲੀ ਆ ਤਾਂ ਦੇ।
ਲੈ ਦੱਸ, ਕਮਲੀ ਤੇ ਲੋਕਾਂ ਨੇ ਘਰੇ ਰੋਣਾ।
ਮੈਂ ਰੋਂਦੀ ਫਿਰਦੀ ਆ, ਉਹਨਾਂ ਦਾ ਕੋਈ ਕੁੱਤਾ ਮਰ ਗਿਆ, ਦਿਮਾਗ 'ਚ ਫਰਕ ਪੈ ਗਿਆ।
ਲੈ ਕੁੱਤਾ ਮਰਿਆ ਤੇ ਵੈਣ ਪਾਉਣੀ।
ਤੇ ਹੋਰ, ਕੁੱਤੇ ਦੇ ਮਸੋਸ 'ਚ ਸਾਰਿਆਂ ਦੇ ਹਰ ਇੱਕ ਘਰੇ ਵੜ ਜਾਂਦੀ, ਡੰਡੇ ਖਾ ਕੇ ਨਿਕਲਦੀ ਉੱਥੋਂ।
ਲੈ ਮਰਿਆ ਕੁੱਤਾ, ਦੱਸ।
ਤੇ ਹੋਰ, ਮੈਂ ਤਾਂ ਉੱਥੇ ਗਈ, ਉਹ ਸੁਣ ਕੇ ਆਈ, ਆਂਦੀਆਂ ਨਾ ਖੇਤ ਆਈਂ ਕਰਦੀ ਹੈ, ਦੁਪਹਿਰੇ ਦੁਪਹਿਰੇ ਵੜ ਜਾਂਦੀ, ਜਿਹਦਾ ਕੁੱਤਾ ਵੇਖ ਲੈਂਦੀ ਮਗਰ ਹੀ ਭੱਜ ਜਾਂਦੀ ਹੈ, ਉੱਤੇ ਬਹਿ ਜਾਂਦੀ।
ਤੇ ਕੁੱਤੇ ਤਾਂ ਅਸਲ ਸੌ ਇਕੱਠਾ ਕਰ ਦਿੰਦੀ।
ਹੋਰ ਲੱਖਾਂ ਮਖਾਈ ਵੈਣ ਪਾ ਗਈ ਸੁੱਖੀ ਸਾਂਦੀ ਆਪਣੇ ਘਰੇ ਤਾਂ।
ਨਾ ਗੱਲ ਨਾ ਕਹਾਣੀ ਲੈ।
ਨਾ ਹਾਂ।
ਇਹੋ ਜਿਹਾ ਬੰਦਾ ਵੀ ਕਮਲਾ ਕਮਲ ਪੂਰਾ ਤਾਂ ਨਿਕਲ ਜਾਂਦਾ ਹੈ। ਚਾਰ ਚੰਗੀ ਕਰਾਰੀਆਂ ਲਾਈਆਂ ਹੋਣ ਤਾਂ। ਅੱਜ ਪਿੱਦਾ ਹੈ ਨਹੀਂ ਸੀਗਾ ਘਰੇ।
ਆ ਮੈਂ ਸੋਚ ਗਈ, ਮੈਂ ਆਖਿਆ ਚੱਲ ਕੀ ਹੈ, ਦੁਪਹਿਰਾ ਹੈਗਾ, ਗਰਮੀ ਚ ਕੀ
ਅੱਜ ਪਿੱਦੇ ਨੂੰ ਦੱਸ ਗਏ।
ਦੱਸਾਂਗੇ ਹੁਣ, ਫੋਨ ਹੀ ਨੀ ਚੱਕਦਾ, ਗੱਲ ਨਾ ਤਾਂ ਹੱਥ ਪਾਈ ਖੜਾ। ਆਈ ਤੋਂ ਪ੍ਰਾਹੁਣੇ ਆਏ ਤੋਂ ਨਾ ਲੱਗ ਗਈ ਉਹ ਤਾਂ ਆ ਕੇ ਵੈਣ ਪਾਉਣ।
ਤੇ ਹੋਰ ਕਿੱਡੀ ਬੇਇੱਜ਼ਤੀ ਹੋਣੀ।
ਕਿੱਡੀ ਬੇਇੱਜ਼ਤੀ ਕਰਾਉਣੀ ਸੀ ਪਾਗਲ ਜੀ ਨੇ।
ਅਗਲਾ ਨਾਲ ਤਾਂ ਖੁਸ਼ੀ ਨਾਲ ਮੁੰਡਾ ਲੈ ਕੇ ਆਈ।
ਇਹਦੇ ਤਾਂ ਦੇ ਲਵਾਂਗਾ ਬਿਜਲੀਆਂ ਬੁਜਲੀਆਂ, ਫਿਰ ਵੀ ਨੀ ਸੈੱਟ ਹੋਈ, ਲੈ ਗਏ ਇਸ ਚੱਕ ਕੇ।
ਲੈ ਦੱਸ।
ਪਾਗਲਖਾਨੇ ਛੱਡਿਆ ਹੁਣ ਮੈਂ ਕਾਇ ਤਾਂ ਇਹਨੂੰ।
ਬਈ ਆਏ ਤਾਂ ਬਹੁਤ ਔਖਾ, ਹਰ ਇੱਕ ਦੇ ਘਰੇ ਵੜੀ, ਹਰ ਇੱਕ ਦੇ ਘਰੇ ਵੜੀ।
ਤੁਰੀ ਫਿਰਦੀ ਨੂੰ ਭਲਾ ਕੋਈ ਚੱਕ ਕੇ ਲੈ ਜੇ।
ਹਾਂ।
ਸੋਹਣੀ ਸੁਨੱਖੀ ਹੈਗੀ, ਚੰਗੀ ਭਲੀ ਲੈ, ਵੇਖਣ ਵਾਲੇ ਨੂੰ ਤਾਂ ਚੰਗੀ ਭਲੀ ਲੱਗਦੀ।
ਤੇ ਕਮਲ ਕਿੰਨਾ ਕੁੱਟਦੀ।
ਕਮਲ ਕਿੰਨਾ ਕੁੱਟਦੀ ਐ ਮੈਂ ਵੈਣ।
ਮਰਿਆ ਕੁੱਤਾ।
ਮੈਂ ਤਾਂ ਹੈਰਾਨ ਹੀ ਆ ਨੀ ਵਾਹ।
ਕੋਈ ਹਾਲ ਨੀ ਗਾ ਭਾਈ।
ਇਹੋ ਜੀ ਨੂੰ ਘਰ ਦੇ ਵੀ ਨੀ ਵਰਜਦੇ।
ਤੇ ਜਿੰਦਰਾ ਲਾ ਲਿਆ ਕਰ।
ਤਾਂ ਹੈਰਾਨ ਆ, ਇਹਨੇ ਕੁੱਤਾ ਨਾ ਕੋਈ ਰੱਖਿਆ ਹੋਣਾ, ਨਿੱਕਾ ਪਾਲਿਆ ਹੋਣਾ। ਤੇ ਉਹਦੇ ਪਿੱਛੇ ਹੀ ਪਾਗਲ ਹੋ ਗਈ। ਇਹਦੇ ਤਾਂ ਬਿਜਲੀਆਂ ਲਵਾ ਲਵਾ ਕੇ ਉਹਨਾਂ ਨੇ ਬਹੁਤ ਯਤਨ ਲਾ ਲਏ, ਪਰ ਠੀਕ ਨਹੀਂ ਹੋਈ ਵਿਚਾਰੀ।
ਨਹੀਂ ਤੇ ਕੁੱਤੇ ਤਾਂ ਉੱਥੇ ਪੰਜ ਸੱਤ ਇਕੱਠੇ ਕਰਕੇ ਤੇ ਦਾਲੇ ਬੰਨ੍ਹ ਦੇਣ।
ਰੋ ਰੋ ਕੇ ਢਿੱਡ ਕੁੱਟ ਲੈਂਦੀ, ਤੌੜੇ ਜਿੱਡਾ ਫੁੱਲਿਆ ਪਿਆ।
ਦੱਸ।
ਤੇ ਕੀ ਅਗਲਾ ਕਵੇ ਇਹਨੂੰ, ਐਡੀ ਸੋਹਣੀ ਸੁਨੱਖੀ, ਨਾ ਉਹਨੂੰ ਘਰੇ ਬਹਿੰਦੇ ਬੰਨ, ਸੰਗਲ ਲਾ ਕੇ ਬੰਨ੍ਹਦਿਆ ਕਰਨ।
ਉਹੀ ਗੱਲ ਆ, ਘਰ ਘਰ ਤਾਂ ਨਾ ਜਾਵੇ।
ਹੋਰ ਬੰਨੀ ਚੰਗੀ ਆ।
ਨਾਲੇ ਡੰਡੇ ਖਾਂਦੀ ਫਿਰਦੀ।
ਹੋਰ ਮੈਂ ਤਾਂ ਫੜ ਲੈਣੀ ਸੀ, ਭੱਜ ਗਈ। ਮੈਂ ਤਾਂ ਨੀ ਛੱਡਣੀ ਸੀ ਉਹ।
ਕੋਈ ਹਾਲ ਨਹੀਂ ਭਾਈ ਅੱਜ ਕੱਲ ਤਾਂ ਦੁਨੀਆ ਦਾ।
ਸੁੱਕੀ ਸਾਂਦੀ ਰੋਂਦੀ ਘਰੇ ਆ ਕੇ।
ਹਾਂ, ਚੱਲ ਹੋਇਆ ਕਿਤੇ ਬੰਦਾ ਰੋ ਪਿਆ ਕਿ ਆਈ ਰੋਈ ਜਾਂਦਾ ਅਗਲਾ ਕੁੱਤੇ ਨੂੰ।